Viewers, welcome back in program. ਜੀ ਡਾਕਟਰ ਸਾਹਿਬ, ਮੈਂ ਕਰੈਕਸ਼ਨ ਕਰ ਦੇਣੀ ਚਾਹੁੰਦੀ ਹਾਂ, ਮੈਂ ਸੌਰੀ ਮੰਗਣਾ ਚਾਹੁੰਦੀ ਹਾਂ ਕਿ ਮੈਂ ਨਜ਼ਰ ਅੰਦਾਜ਼ ਕਿਹਾ। ਇਹ ਕਹਿਣਾ ਸੀ ਕਿ ਰੂਬ ਰੂਬ ਕਰਾਂਗੇ, ਕਰਦੇ ਰਵਾਂਗੇ ਜੇ ਤੁਸੀਂ ਸਾਡੀ ਨਜ਼ਰ ਕਰਾਂਗੇ, ਰੂਬਰੂ ਵੀ ਕਰਾਂਗੇ।
ਨਜ਼ਰ ਜਾਂ ਤੁਹਾਡੀ ਨਜ਼ਰ ਕਰਾਂਗੇ।
So I'm sorry about that. Okay, so ਅਸੀਂ ਆਪਣੇ ਦਰਸ਼ਕਾਂ ਨਾਲ ਜੁੜੇ, ਉਹਨਾਂ ਦੇ ਮੈਸੇਜ ਨੇ ਜੋ ਫੇਸਬੁੱਕ ਤੇ ਆਏ ਨੇ ਸਾਡੇ ਦੋਨਾਂ ਸੈਗਮੈਂਟ ਤੇ, ਉਹ ਆਪਾਂ ਸ਼ੇਅਰ ਕਰਦੇ ਹਾਂ। ਕਾਫੀ ਸਾਰੇ ਮੈਸੇਜ ਨੇ, ਅਸੀਂ ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਤਾਰਿਕ ਹੁਸੈਨ ਸਾਹਿਬ ਲਿਖਦੇ ਨੇ, ਡਾਕਟਰ ਸਾਹਿਬ, ਨੀਲਮ ਕੌਰ ਜੀ, ਹਿੰਦੂਜ਼ ਆਰ ਆਮ ਸੌਰੀ, ਅਦਾਬ ਬੋਲਿਆ, ਸੌਰੀ ਸੌਰੀ ਸੌਰੀ।
ਅਦਾਬ, ਅਦਾਬ ਕਿਆ
ਡਾਕਟਰ ਸਾਹਿਬ ਅਦਾਬ। ਨੀਲਮ ਕੌਰ ਜੀ, Hindus are incorrigible, right?
ਇਨਕੋਰੀਜੀਬਲ।
ਹਾਂਜੀ, incorrigible. Sikhs must deals with Hindus according to their mindset and iron hand, and I am feeling that Sikh are taking position for independent state of Khalistan.
ਬਿਲਕੁਲ ਤਾਰਕ ਹੁਸੈਨ ਸਾਹਿਬ, ਤੁਸੀਂ ਠੀਕ ਫਰਮਾਇਆ। ਇਹ ਇਨਕੋਰੀਜੀਬਲ ਤਾਂ ਹੈ ਹੀ ਨੇ ਔਰ ਇਹਨਾਂ ਦਾ ਕਰੈਕਟਰ ਜਿਹੜਾ 19ਵੀਂ ਸਦੀ 'ਚ ਇੱਕ ਗੋਰੇ ਨੇ ਬਿਆਨਿਆ ਸੀ ਕਿ either at your throat or at your feet, ਕਿ ਜਾਂ ਤੁਹਾਡੇ ਗਲ ਨੂੰ ਪੈਂਦੇ ਨੇ ਤੇ ਜਾਂ ਤੁਹਾਡੇ ਪੈਰਾਂ ਨੂੰ ਪੈਂਦੇ ਨੇ।
ਜਾਂ ਤੁਹਾਡੇ ਪੈਰਾਂ।
ਸਿੱਖ ਹੁਣ ਤੱਕ ਇਹ ਸਮਝਦੇ ਰਹੇ ਨੇ ਕਿ ਇਹ ਭੋਲੇ ਭਾਲੇ ਨੇ, ਇਹਨਾਂ ਨੂੰ ਚਾਰ ਕੇ ਜਿੱਧਰ ਮਰਜ਼ੀ ਲੈ ਜਾਓ, ਪਰ ਹੁਣ ਘੱਟੋ ਘੱਟ ਡਾਇਸਪੋਰਾ ਸਿੱਖਾਂ ਦੇ ਇਸ ਸਾਰੇ ਜਿਹੜਾ ਇਹਦੇ 'ਚ ਜੰਪ ਕਰਨ ਦੇ ਨਾਲ, ਜਿਹੜਾ ਪਿਛਲੇ 34 ਸਾਲ ਤੋਂ ਹੀ ਹੈ, ਇਹ ਸਾਰੇ ਨੂੰ ਅਸੀਂ ਹੁਣ ਸਮਝਦੇ ਹਾਂ।
ਜੀ
ਬਾਹਮਣ ਦੀ ਸਾਮ ਦਾਮ ਦੰਡ ਭੇਦ ਦੀ ਗੇਮ ਸਾਨੂੰ ਚੰਗੀ ਤਰ੍ਹਾਂ ਸਮਝ ਆਉਂਦੀ ਹੈ ਔਰ ਸਾਨੂੰ ਪਤਾ ਹੈ ਵੀ ਇਹਨਾਂ ਦੇ ਵੱਖੀਏ ਕਿੱਥੋਂ ਤੇ ਕਿਵੇਂ ਉਧੇੜਨੇ ਨੇ।
ਬਿਲਕੁਲ। ਜੀ, ਬਾਜ ਸਿੰਘ ਸਾਹਿਬ ਲਿਖਦੇ ਨੇ, government is scared from 2020 referendum, that's why now they will try to show that India favors Sikhs. Sikhs are on right path. Khalistan is coming.
ਦੇਖੋ, ਉਹਨਾਂ ਨੂੰ ਇਹ ਪਤਾ ਹੈ ਵੀ ਡਾਇਸਪੋਰਾ ਸਿੱਖ ਜਦੋਂ ਰੈਫਰੈਂਡਮ 2020 ਜਾਂ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਗੱਲ ਹੁੰਦੀ ਹੈ ਤੇ ਇਹ well within the ambit of international law ਹੈ, ਯੂਐਨ ਚਾਰਟਰ ਹੈ। ਸੋ ਇਹਨਾਂ ਦੀ ਕੋਸ਼ਿਸ਼ ਇਹ ਹੈ ਵੀ ਜਿਹੜੀ ਪੀਸਫੁਲ ਐਕਟੀਵਿਟੀ ਵੀ ਹੈ, ਜਿਹੜੀ ਭਾਵੇਂ ਇਕੱਠੇ ਹੋ ਕੇ ਮੰਗ ਕਰਨਾ ਹੈ ਕਿ ਜੀ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦਿਓ, ਉਹਨੂੰ ਵੀ ਇਹ ਵਾਇਲੈਂਸ ਨਾਲ ਜੋੜਨ, ਉਹਨੂੰ ਆਈਐਸਆਈ ਨਾਲ ਜੋੜਨ, ਪਾਕਿਸਤਾਨ ਨਾਲ ਜੋੜਨ ਤੇ Punjab 'ਚ ਵੀ ਜਿਹੜੇ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਗੱਲ ਕਰਨ ਵਾਲੇ ਨੇ, ਉਹਨਾਂ ਨੂੰ ਆਈਐਸਆਈ ਦੇ ਏਜੰਟ ਬਣਾਉਣ। ਸੋ ਅਸੀਂ ਇਸ ਗੇਮ ਨੂੰ ਸਮਝਦੇ ਹਾਂ ਔਰ ਮੇਰਾ ਖਿਆਲ ਹੈ ਵੀ ਬਾਹਰਲੇ ਵੀ ਜਿਹੜੇ ਘੱਟੋ ਘੱਟ ਸਿੱਖਾਂ ਦੇ ਨਾਲ ਹੁਣ ਲੰਬੇ ਵਕਤ ਤੋਂ ਜੁੜੇ ਹੋਏ ਪੋਲੀਟੀਸ਼ੀਅਨ ਵੀ ਨੇ, ਉਹ ਵੀ ਸਮਝਦੇ ਨੇ ਵੀ ਇਹ ਇੰਡੀਅਨ ਡਰਟੀ ਗੇਮ ਕੀ ਹੈ।
ਜੀ, ਸਿਕੰਦਰ ਕੁਲਾਰ ਸਾਨੂੰ ਦੋ ਦਫਾ ਲਿਖਦੇ ਨੇ ਖਾਲਸਾ ਜ਼ਿੰਦਾਬਾਦ ਔਰ ਕਾਫੀ ਸਾਰੇ ਥੰਮ ਅਪ ਨੇ ਸਾਡੇ ਵਾਸਤੇ ਪਹਿਲੇ ਸੈਗਮੈਂਟ ਤੇ। ਐਂਡ ਬਾਲਾ ਸਿੰਘ ਸਿੰਘ ਲਿਖਦੇ ਨੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਂਡ ਕਾਫੀ ਸਾਰੇ ਨੇ ਲਿਖਿਆ ਕਿ ਐਕਸਲੈਂਟ, ਗੁੱਡ ਵਰਕ। ਐਂਡ ਸਾਨੂੰ ਲਿਖਦੇ ਨੇ ਕਰਨਵੀਰ ਸਿੰਘ, you are absolutely right about the fake news. I just checked the Pennsylvania State Assembly website and HB number 1160 is still available on the website with full details. Highlight, no, height of hypocrisy shown by Indian media, sorry.
Height hypocrisy. ਬਿਲਕੁਲ ਬਿਲਕੁਲ ਠੀਕ ਫਰਮਾਇਆ ਤੁਸੀਂ ਕਰਮਵੀਰ ਸਿੰਘ ਜੀ, ਉਹਨਾਂ ਦੇ ਵੈਬਸਾਈਟ ਤੇ ਹੈ ਔਰ ਇਹ ਬਿਲਕੁਲ ਫੇਕ ਨਿਊਜ਼ ਕ੍ਰੀਏਟ ਕੀਤਾ ਉਹਨੇ।
ਬਿਲਕੁਲ। ਸੁਖਵਿੰਦਰ ਸਿੰਘ ਰਿਆਤ ਜੀ ਸਾਨੂੰ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਤੇ ਭੈਣ ਜੀ, justice delayed is justice denied. This system will never impart justice to Sikhs.
ਦੇਖੋ, ਜਸਟਿਸ ਤਾਂ ਹੁਣ ਸਿੱਖ ਦੇਣਗੇ ਇਹਨਾਂ ਨੂੰ। ਅਸੀਂ ਤਾਂ ਸਾਡੀ ਇੰਤਜ਼ਾਰ ਤਾਂ ਜਿਹੜੀ ਹੈ ਉਹ ਲੰਬੀ ਕੀ, ਉਸ ਨੂੰ ਕਹੋ ਕਿ ਵੀ ਇਨਸਾਫ ਉਡੀਕਦੇ ਜਿਹੜੇ ਰੁੱਖ ਨੇ, ਮਨੁੱਖ ਜਿਹੜੇ ਨੇ, ਉਹੀ ਰੁੱਖ ਹੋ ਗਏ।
ਨੋ ਰੁੱਖ ਹੋ ਗਏ, ਬਿਲਕੁਲ, ਨੋ ਡਾਊਟ। ਬਾਜ ਸਿੰਘ ਸਾਨੂੰ ਫਿਰ ਦੁਬਾਰਾ ਲਿਖਦੇ ਨੇ ਕਿ ਭਾਰਤ ਮਾਤਾ ਦੀ ਜੈ ਵਾਲੇ ਸਿੱਖ ਜ਼ਰੂਰ ਵਿਚਾਰਨ ਅਤੇ ਆਜ਼ਾਦੀ ਲਈ ਹੰਭਲਾ ਮਾਰਨ, ਆਜ਼ਾਦੀ ਹੀ ਹੱਲ ਹੈ। ਸੁਖਵਿੰਦਰ ਸਿੰਘ ਸਾਨੂੰ ਲਿਖਦੇ ਨੇ ਕਿ ਡਾਕਟਰ ਸਾਹਿਬ ਤੇ ਬੀਬੀ ਨੀਲਮ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਜੀਕੇ ਅਤੇ ਸਿਰਸਾ ਕੇਵਲ ਭਾਜਪਾ ਦੇ ਕਨੇੜੇ ਚੜ੍ਹ ਕੇ ਟੱਪਦੇ ਨੇ। ਕਾਂਗਰਸ ਦੇ ਖਿਲਾਫ ਸਾਰਾ ਫਾਇਦਾ ਭਾਜਪਾ ਨੂੰ ਪਹੁੰਚਾਉਣ ਲਈ ਇਹ ਹੋ ਰਿਹਾ ਹੈ।
ਆ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਜੀ ਬਿਲਕੁਲ।
ਇਹ ਦੁਮ ਛੱਲੇ ਨੇ ਬੀਜੇਪੀ ਦੇ।
ਦੂਸਰੇ ਸੈਗਮੈਂਟ ਤੇ ਵੀ ਦੇਖਦੇ ਹਾਂ ਇਹ ਕਿਹੜੇ ਵਿਊਅਰਸ ਆਏ ਨੇ ਜਿਨ੍ਹਾਂ ਨੇ ਸਾਨੂੰ ਲਿਖਿਆ ਬੜੇ ਮਾਣ ਤੇ ਪਿਆਰ ਨਾਲ।
ਸਾਦਿਕ ਸਿੱਦੀਕ ਜਮਾਲ ਨੇ, "Now is the time Sikh should leave India and join Pakistan and get out from Indian Army.
ਮੇਰੇ ਕੋਲ ਤਾਂ ਖੁੱਲ ਨਹੀਂ ਰਿਹਾ।
They are not slaves." ਦੇਖੋ ਜਮਾਲ ਸਾਹਿਬ, ਬਹੁਤ ਸ਼ੁਕਰੀਆ ਲਿਖਣ ਦੇ ਲਈ।
ਜੀ।
ਅਸੀਂ ਦਰਿਆਏ ਜਮਨਾ ਤੋਂ ਵਾਹਗਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ Khalistan ਬਣਾਉਣਾ।
ਜੀ।
ਆਲਰੇਡੀ ਨੇਸ਼ਨ ਐਗਜ਼ਿਸਟ ਕਰਦਾ, ਉਹਨੂੰ ਲਿਬਰੇਟ ਕਰਵਾਉਣਾ। ਪਾਕਿਸਤਾਨ ਦੇ ਨਾਲ ਅਸੀਂ ਇੱਕ ਹਮਸਾਏ ਮੁਲਕ ਦੀ ਤਰ੍ਹਾਂ, ਇੱਕ ਗੁਆਂਢੀ ਮੁਲਕ ਵਾਂਗ, ਜਿਹੜਾ ਇੱਕ ਚੰਗਾ ਗੁਆਂਢੀ ਬਣ ਕੇ ਇੱਕ ਬਫਰ ਦੇ ਤੌਰ ਤੇ ਜਮਨਾ ਪਾਰ ਵਾਲੇ ਹਿੰਦੂਤਵੀ, ਜਿਹੜੀ ਗੰਗਾ ਜਮਨੀ ਤਹਿਜ਼ੀਬ ਵਾਲੇ ਨੇ ਔਰ ਪਾਕਿਸਤਾਨ।
ਜੀ।
ਸੋ ਸਾਨੂੰ ਜੇ ਪਾਕਿਸਤਾਨ ਸੱਚਮੁੱਚ ਤੁਹਾਡੀ ਹਕੂਮਤ, ਤੁਹਾਡੇ ਲਾਅ ਮੇਕਰ ਕੁਝ ਕਰਨਾ ਚਾਹੁੰਦੇ ਨੇ ਤੇ ਇੰਟਰਨੈਸ਼ਨਲੀ ਡਿਪਲੋਮੈਟਿਕ ਸਪੋਰਟ ਜਿਹੜੀ ਹੈ ਉਹ Khalistan ਦੇ ਮੁੱਦੇ ਤੇ ਦੇਣ ਔਰ ਬਾਕੀ ਸਿੱਖਾਂ ਕੋਲ ਯੋਗਤਾ ਔਰ ਵਿਲ ਹੈ ਆਪਣੀ ਧਰਤੀ ਨੂੰ ਲਿਬਰੇਟ ਕਰਵਾਉਣ।
ਜੀ। ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਦਾ ਤੋਂ ਜਿਹੜਾ ਐਂਡ ਵਾਲਾ ਇਸ਼ੂ ਹੈ ਉਸ ਬਾਰੇ ਆਪਣੇ ਵਿਚਾਰ।
ਦੇਖੋ, ਇਹ ਲਿਖਤ ਸਾਨੂੰ ਭੈਣ ਜੀ ਅਮਨਜੋਤ ਕੌਰ ਹੋਰਾਂ ਦੀ ਆਈ ਸੀ 2-3 ਦਿਨ ਪਹਿਲਾਂ ਔਰ ਉਦੋਂ ਇਹ ਚਰਚਾ ਸੀ ਰਣਵੀਰ ਤੇ ਦੀਪਿਕਾ ਪਾਦੂਕੋਨ ਕਿ ਕੀ ਹੈ ਨਾਮ ਉਹਦਾ, ਇਹ ਕੋਂਕਾਨੀ ਮੈਰਿਜ, ਫਿਰ ਆਨੰਦ ਕਾਰਜ ਮੈਰਿਜ।
ਜੀ। ਪਾਦੂਕੋਣ ਜੀ।
ਔਰ ਬਹੁਤ ਸਾਰੀ ਦੁਨੀਆ ਦਾ ਧਿਆਨ, ਮੈਂ ਜਦੋਂ ਵੀ ਖਬਰਾਂ ਜਾਂ ਦੂਸਰੀਆਂ ਦੇਖਦਾ, ਇਹ ਕਿਵੇਂ ਇੱਕ ਪਾਸੇ ਫੇਕ ਨਿਊਜ਼ ਕੱਢਦੇ ਨੇ, ਇੱਕ ਪਾਸੇ ਜਿੱਥੇ ਜਦੋਂ ਵੀ ਇਹਨਾਂ ਨੇ ਅਸਲ ਇਸ਼ੂਜ਼ ਤੋਂ ਡਾਈਵਰਟ ਕਰਨਾ ਹੈ, ਉਸ ਪਾਸੇ ਦੂਜੇ ਪਾਸੇ ਲਾ ਦਿੰਦੇ ਨੇ।
ਜੀ।
ਔਰ ਸ਼ਾਇਦ ਜਿਹੜਾ 1 ਬਿਲੀਅਨ 300 ਮਿਲੀਅਨ ਲੋਕਾਂ ਨੂੰ ਜੇ ਅਸਲੀ ਉਹਨਾਂ ਦੀਆਂ ਪ੍ਰੋਬਲਮਸ ਦੀ ਥਾਂ ਦੇ ਉੱਤੇ ਜੇ ਕੋਈ ਇੰਡਸਟਰੀ ਨੂੰ ਡਿਵੈਲਪ ਕੀਤਾ ਗਿਆ ਹੈ ਔਰ ਉਸ ਨੂੰ ਬਿਲਕੁਲ ਪਹਿਲਾਂ ਭਾਰਤ ਦਾ ਕਨਸੈਪਟ ਦੇਣ ਲਈ ਬਾਲੀਵੁੱਡ ਇੰਡਸਟਰੀ ਨੇ, ਉਦੋਂ ਤਾਂ ਮੁੰਬਈ ਸੀ, ਬੰਬੇ ਸੀ, ਫਿਰ ਮੁੰਬਈ ਬਣ ਗਿਆ, ਹੁਣ ਬਾਲੀਵੁੱਡ ਜਿਹੜਾ ਹੈ ਉਹ ਬਾਲੀਵੁੱਡ ਹੈ।
ਜੀ
ਜੇ ਕਿਸੇ ਨੇ ਸਭ ਤੋਂ ਜ਼ਿਆਦਾ ਕੰਟਰੀਬਿਊਟ ਕੀਤਾ ਤੇ ਅੱਜ ਜਿਸ ਅੰਦਾਜ਼ ਦੇ ਵਿੱਚ ਹੁਣ ਬਾਲੀਵੁੱਡ ਦੀਆਂ ਫਿਲਮਾਂ ਹਿੰਦੂ ਥੀਮ ਨੂੰ, ਉਹ ਬਾਜੀ ਰਾਓ ਹੋਏ, ਉਹ ਪਦਮਨੀ ਹੋਏ, ਉਹ ਫਲਾਣਾ ਹੋਏ, ਸਭ ਜਿਹੜਾ ਹਿੰਦੂ ਫਿਕਟੀਸ਼ੀਅਸ ਕਰੈਕਟਰ ਔਰ ਦੂਸਰੇ ਨੇ ਉਹਨਾਂ ਨੂੰ ਉਹ ਜਿਹੜਾ ਲਾਈਵ ਕਰ ਰਹੇ ਨੇ। ਔਰ ਇਸ ਪੀਰੀਅਡ ਦੇ ਵਿੱਚ ਇੱਕ ਟ੍ਰੈਂਡ ਜਿਹਦੇ ਕਰਕੇ ਭੈਣ ਜੀ ਅਮਨਜੋਤ ਕੌਰ ਨੇ ਲਿਖਿਆ ਔਰ ਅਸੀਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ।
ਜੀ
ਦੇਖੋ, ਹਰ ਇੱਕ ਦੋ ਕਿਸਮ ਦੇ ਲੋਕ ਨੇ। ਤੁਹਾਡਾ ਫੇਥ ਹੈ, ਤੁਸੀਂ ਕਿਸ ਮਜ਼ਹਬ 'ਚ ਪੈਦਾ ਹੋਏ, ਤੁਸੀਂ ਪ੍ਰੈਕਟਿਸ ਕੀ ਮਜ਼ਹਬ ਕਰਦੇ ਹੋ, ਤੁਸੀਂ ਨਹੀਂ ਵੀ ਮੰਨਦੇ ਰੱਬ ਨੂੰ, ਇਹ ਵੀ ਸਮਝ ਆ ਸਕਦਾ।
ਜੀ
ਜਦੋਂ ਅਸੀਂ ਵਿਆਹ ਦੀ ਗੱਲ ਕਰਦੇ ਹਾਂ, ਦੋ ਹੀ ਤਰੀਕੇ ਨੇ। ਜਿਹੜੇ ਲੋਕ ਫੇਥ ਵਾਲੇ ਨੇ, ਉਹ ਉਸ ਫੇਥ ਦੇ ਮੁਤਾਬਕ ਆਪਣਾ ਜੀਵਨ ਸਾਥੀ ਦੇ ਨਾਲ ਪ੍ਰਣ ਲੈਂਦੇ ਨੇ ਕਿ ਭਾਈ ਅਸੀਂ ਜ਼ਿੰਦਗੀ ਨਿਭਾਣੀ ਹੈ।
ਜੀ
ਜਿਹਨਾਂ ਨੂੰ ਨਹੀਂ ਹੈ, ਉਹ ਸਿਵਲ ਮੈਰਿਜਸ ਨੇ, ਕੋਰਟ ਮੈਰਿਜਸ ਨੇ।
ਬਿਲਕੁਲ।
ਤੁਹਾਡੀ ਆਸਥਾ ਜਾਂ ਵਿਸ਼ਵਾਸ ਇੱਕ ਪਲੇ ਨਹੀਂ ਹੈ, ਇੱਕ ਗਰਾਊਂਡ ਨਹੀਂ ਹੈ ਜਿਹਦੇ 'ਚ ਤੁਸੀਂ ਫੁੱਟਬਾਲ ਚੁੱਕ ਕੇ ਇੱਥੇ ਵੀ ਰੱਖ ਲਿਆ, ਉੱਤੋਂ ਫਿਰ ਫੁੱਟਬਾਲ ਚੁੱਕਿਆ ਤੇ ਦੂਸਰੇ ਪਾਸੇ ਰੱਖ ਲਿਆ। ਇਹ ਟ੍ਰੈਂਡ ਅਸੀਂ ਬਾਹਰ ਵੀ ਦੇਖ ਰਹੇ ਹਾਂ, ਜਿੱਥੇ ਸਾਡੇ ਬੱਚੇ ਬੱਚੀਆਂ ਬਾਹਰ ਵਿਆਹ ਕਰ ਰਹੇ ਨੇ, ਉੱਥੇ ਇਹ ਹੁੰਦਾ ਹੈ ਕਿ ਜੀ ਇੱਕ ਵਿਆਹ ਮੰਦਰ 'ਚ ਹੋ ਗਿਆ, ਇੱਕ ਫਿਰ ਜੀ ਗੁਰਦੁਆਰੇ 'ਚ ਆਨੰਦ ਕਾਰਜ ਹੋ ਗਿਆ, ਇੱਕ ਚਰਚ 'ਚ ਹੋ ਗਿਆ ਪਹਿਲਾਂ, ਫਿਰ ਹੋ ਗਿਆ ਜੀ ਆਨੰਦ ਕਾਰਜ।
ਜੀ
ਫਿਰ ਉਹਨੂੰ ਕਹਿਣਗੇ ਜੀ ਦੇਖੋ ਮੁੰਡਿਆਂ ਨੇ ਥੋੜੀ ਥੋੜੀ ਦਾੜੀ ਵੀ ਰੱਖੀ ਸੀ, ਪੱਗ ਬੰਨ੍ਹ ਲਈ। ਔਰ ਇਹ ਬਿਲਕੁਲ ਇਹ ਧਰਮ ਦੇ ਨਾਂ ਤੇ ਵੀ, ਔਰ ਜੋ ਵਿਆਹ ਕੋਈ ਰਸਮ ਥੋੜੀ ਹੈ, ਇਹ ਤੁਹਾਡੀ ਕਮਿਟਮੈਂਟ ਹੈ।
ਜੀ
ਜੇ ਤੁਹਾਡਾ ਇਸ ਜਦੋਂ ਤੁਸੀਂ ਕੋਈ ਗੀਤਾ ਜਾਂ ਅੱਗ ਜਾਂ ਨਿਕਾਹ ਜਾਂ ਆਨੰਦ ਕਾਰਜ ਕਰਦਾ, ਉਹ ਜ਼ਾਹਰ ਹੈ ਕਿ ਉਹਦਾ ਦੋਨਾਂ ਦਾ ਹੀ ਜਿਹੜੇ ਉਸ ਤਰੀਕੇ ਦੇ ਨਾਲ ਆਪਣੇ ਜੀਵਨ ਬੰਧਨ ਦੇ ਵਿੱਚ ਵੱਜਦੇ ਨੇ, ਉਹਨਾਂ ਦਾ ਉਹਦੇ ਤੇ ਇਤਕਾਦ ਹੋਣਾ ਚਾਹੀਦਾ, ਫੇਥ ਹੋਣਾ ਚਾਹੀਦਾ।
ਬਿਲਕੁਲ।
ਪਰ ਅੱਜ ਕੀ ਹੈ, ਇਹ ਅਸੀਂ ਕਪੂਰਾਂ ਦੇ ਟੱਬਰ 'ਚ ਵੀ ਦੇਖਿਆ ਕਿ ਜੀ ਔਰ ਉਹਨੂੰ ਬੜਾ ਹੋਏਗਾ ਜੀ ਪਬਲਿਸਾਈਜ਼, ਕਈ ਸਿੱਖ ਵੀ ਪ੍ਰਾਈਡ, ਦੇਖੋ ਜੀ ਗੁਰੂ ਗ੍ਰੰਥ ਸਾਹਿਬ ਨਾਲ ਲਾਵਾਂ ਹੋਈਆਂ, ਮੁੜ ਕੇ ਉਹ ਕੀ ਹੋਇਆ ਹੁੰਦਾ ਸਾਰਿਆਂ ਦਾ ਜਾਂ ਇਹਨਾਂ ਸਾਰਿਆਂ ਦਾ ਹੈ ਕੀ, ਉਹ ਕਿਸੇ ਨੂੰ ਕੋਈ ਭੁਲੇਖਾ ਨਹੀਂ ਹੈ।
ਜੀ ਜੀ
ਹੁਣ ਇਹ ਮੈਂ ਨਹੀਂ ਜਾਣਦਾ ਇਹਨਾਂ ਨੂੰ, ਕਿਉਂਕਿ ਮੇਰੀ ਦਿਲਚਸਪੀ ਵੀ ਨਹੀਂ ਹੈ ਤੇ ਮੈਨੂੰ ਪਤਾ ਹੈ ਵੀ ਇਹ ਸਾਰਾ ਛੂੰ ਛਾਂ ਛੂ ਛੜੱਕ ਹੈ ਕਿ ਰਣਵੀਰ ਦੀਪਿਕਾ। ਪਰ ਇਹ ਖਬਰ ਸੀ ਕਿ ਜੀ ਇੱਕ ਮੈਰਿਜ ਕੋਂਕਾਨੀ ਅੰਦਾਜ਼ 'ਚ ਉਹਦੀ ਹੋਈ ਜਾਂ ਹੋਏਗੀ, ਹੋ ਗਈ ਹੋਣੀ ਹੁੰਦਾ, ਇੱਕ ਆਨੰਦ ਕਾਰਜ ਹੋਏਗਾ।
ਜੀ
ਫਿਰ ਮੈਂ ਦੇਖਿਆ ਵੀ ਕੋਂਕਾਨੀ ਕੀ ਨੇ ਜੀ, ਉਹ ਗੋਆ ਦੇ ਔਰ ਜਿਹੜਾ ਇਹ ਵੈਸਟ ਕੋਸਟ ਵਾਲੇ ਰਹਿਣ ਵਾਲੇ, ਉਹਨਾਂ ਦੀ ਜ਼ਬਾਨ ਕੋਂਕਾਨੀ ਹੈ ਔਰ ਇਹ ਜ਼ਾਹਰ ਹੈ ਹਿੰਦੂ ਤੋਂ ਵੱਖਰਾ ਹੈ, ਲੇਕਿਨ ਉਹਨਾਂ ਚੋਂ ਹੀ ਬਹੁਤ ਸਾਰੇ ਕਨਵਰਟ ਹੋ ਕੇ ਕੈਥੋਲਿਕ ਬਣੇ।
ਜੀ
ਜਿਹੜੇ ਗੋਅਨ ਕ੍ਰਿਸਚੀਅਨਸ ਨੇ, ਉਹਨਾਂ ਦੀਆਂ ਰੂਟਸ ਕੋਂਕਾਨੀ ਚ ਨੇ, ਉਹਨਾਂ ਦੀਆਂ ਆਪਣੀਆਂ ਪਰੰਪਰਾਵਾਂ ਹੋਣਗੀਆਂ।
ਜੀ
ਜੇ ਕੁੜੀ ਕੋਂਕਾਨੀ ਹੈ, ਇਹ ਕੌਣ ਹੈ, ਰਣਵੀਰ ਕੀ ਹੈ, ਫਿਰ ਆਇਆ ਜੀ ਇੱਕ ਜਿਹੜਾ ਉਹਦਾ ਆਨੰਦ ਕਾਰਜ ਹੋਏਗਾ।
ਹੁਣ ਜਦੋਂ ਮੈਂ ਇਹ ਅੱਜ, ਪਹਿਲਾਂ ਮੈਂ ਕੱਲ੍ਹ ਇਹ ਉਹਨਾਂ ਦੀ ਲਿਖਤ ਕੱਢੀ ਸੀ ਪੜ੍ਹਨ ਦੇ ਲਈ, ਪਰ ਅਸੀਂ ਲੇਟ ਹੋ ਰਹੇ ਸੀ, ਮੈਂ ਉਹਨੂੰ ਥੋੜ੍ਹਾ ਵਕਤ ਵੀ ਦੇਣਾ ਚਾਹੁੰਦਾ ਸੀ।
ਜੀ।
ਤੇ ਜਿਉਂ ਹੀ ਅੱਜ ਅਸੀਂ ਇਹ ਦੇਖਿਆ, ਉਹਨਾਂ ਦਾ ਭੈਣ ਜੀ ਅਮਨਜੋਤ ਕੌਰ ਹੋਰਾਂ ਦੀ ਇੱਕ ਹੋਰ ਆ ਗਿਆ ਕਿ ਹੁਣ ਉਹਨੂੰ ਅਨੰਦ ਕਾਰਜ ਨਹੀਂ ਕਿਹਾ, ਉਹਨਾਂ ਨੇ ਸਿੰਧੀ ਮੈਰਿਜ ਕਹਿ ਦਿੱਤਾ ਕਿ ਜੀ ਸਿੰਧੀ ਵਿਆਹ।
ਉਹੀ ਮੈਂ ਸੁਣਨਾ ਚਾਹਿਆ, ਸਿੰਧੀ ਮੈਰਿਜ ਕਰਨਗੇ।
ਹਾਂ, ਸੋ ਮਤਲਬ ਹੁਣ ਸਿੰਧੀ ਵਿਆਹ ਕੀ ਹੈ? ਉਹੀ ਗੁਰੂ ਗ੍ਰੰਥ ਸਾਹਿਬ ਦਾ ਤੁਸੀਂ ਮਜ਼ਾਕ ਬਣਾ ਦਿਓ, ਹੈ। ਔਰ ਸਿੰਧੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪਾ ਕੇ ਝੂਲਾ ਵੀ ਦਿੰਦੇ ਨੇ, ਲਾਲੇ ਝੂਲਣ ਨਾਲ ਪੜ੍ਹੀ ਜਾਂਦੇ ਨੇ। ਹੁਣ ਇਹ ਉਹਨਾਂ ਦੀ ਭੈਣ ਜੀ ਦੀ ਲਿਖਤ ਸੀ ਜਿਹਦੇ ਚ ਉਹਨਾਂ ਨੇ ਕਿਹਾ, ਉਹਨਾਂ ਦਾ headline C, "Is Anand Karaj sold out?" ਕਿ ਵੀ ਹੁਣ ਇਹ ਸਾਡੇ ਅਨੰਦ ਕਾਰਜ ਦੀ ਜਿਹੜੀ ਰਸਮ ਹੈ, ਇਹ ਸਿਰਫ ਫਿਲਮੀ ਸ਼ੋਅ ਆਫ ਲਈ ਹੈ ਔਰ ਇਹਦੇ ਨਾਲ ਕੋਈ ਕਮਿਟਮੈਂਟ ਨਹੀਂ ਜੁੜੀ ਹੋਈ।
ਦੇਖੋ, ਫਿਲਮੀ ਸ਼ੋਅ ਆਫ।
Earlier Karisma Kapoor, then Shahid Kapoor, then and Sonam Kapoor, now Ranveer Singh and Deepika Padukone are going to reportedly have an Anand Karaj at Italy. Konkani ਤੋਂ ਬਾਅਦ ਜੀ, ਪਹਿਲਾਂ ਕੋਂਕਾਨੀ ਵੀ ਜਦੋਂ ਹੋ ਹੀ ਗਿਆ, ਫਿਰ ਤਾਂ ਇਹ ਇੱਕ ਡਰਾਮਾ ਬਣਾ ਦਿੱਤਾ ਹੈ ਕਿ ਵੀ ਤੁਸੀਂ ਉਹਨੂੰ ਇੱਕ ਕਮਰਸ਼ੀਅਲਾਈਜ਼ ਕਰ ਰਹੇ ਹੋ। ਫਿਰ ਉਹਨਾਂ ਨੇ ਬਹੁਤ ਸਾਰੇ ਜਿਹੜੇ ਨੇ ਲਿੰਕ ਦਿੱਤੇ ਨੇ ਜਿਹਦੇ 'ਚ ਇਹ ਖਬਰ ਹੈ, "When neither groom or bride are Sikhs, then how the hell is Anand Karaj being allowed, and that too at a destination wedding in a hotel in Italy and not a Gurdwara?
ਜੀ।
Is Shri Guru Granth Sahib allowed to be taken to destination like this? I thought destination Anand Karaj was against Maryada or not?" ਕਿ ਵੀ ਜਦੋਂ ਦੋਨਾਂ ਚੋਂ ਕਿਸੇ ਦਾ ਸਿੱਖ ਵਿਸ਼ਵਾਸ ਨਹੀਂ ਹੈ ਔਰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕਮਿਟਮੈਂਟ ਦਾ ਮਤਲਬ ਇਹ ਹੁੰਦਾ ਹੈ ਕਿ ਭਾਈ ਅਸੀਂ ਜੀਵਨ ਸਾਥੀ ਇੱਕ ਦੂਜੇ ਦਾ ਸਾਥ ਦੇਵਾਂਗੇ ਔਰ ਇਸ ਸਾਰੇ ਦੇ ਨਾਲ ਹੀ ਤੁਹਾਡੀ ਫੇਥ ਜੁੜਿਆ ਹੁੰਦਾ।
ਮਤਲਬ ਇਹ ਹੁੰਦਾ।
ਇਹਦੇ ਚ ਕੋਈ ਇਹ ਨਹੀਂ ਹੈ ਕਿਸੇ ਨੂੰ ਵੀ ਕੋਈ ਅੱਗ ਦੇ ਸਾਹਮਣੇ ਕਹਿੰਦਾ ਅਗਨੀ ਉਹਨੂੰ ਪ੍ਰਤੱਖ ਦੇਵਤਾ ਲੱਗਦਾ ਹੈ ਕਿ ਅਗਨੀ ਦੇਵਤਾ ਸਾਹਮਣੇ ਸੱਤ ਲਾਵਾਂ ਲੈਣੀਆਂ ਨੇ।
ਜੀ।
ਔਰ ਇਹੀ ਸਵਾਲ ਉਹਨਾਂ ਨੇ ਚੁੱਕਿਆ। ਫਿਰ ਉਹਨਾਂ ਨੇ ਕਿਹਾ, "What is our maryada then? Available to be violated by any Khatri or Sindhi or anyone else? Sikhs have ruined own ceremonies and religion themselves and allowed others to commodify our religion again." ਕਿ ਧਰਮ ਸਾਡਾ ਇੱਕ ਕਮੋਡਿਟੀ ਬਣ ਗਿਆ, ਇੱਕ ਚੀਜ਼ ਬਣ ਗਿਆ, ਕਿਉਂਕਿ ਬਹੁਤਿਆਂ ਨੂੰ ਲੱਗਦਾ ਹੈ ਵੀ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ, ਸ਼ਾਨੋ ਸ਼ੌਕਤ ਗੁਰੂ ਦੇ ਦਰਬਾਰ ਦੀ, ਇਹ ਬੜਾ ਫੋਟੋਜੀਨਿਕ ਹੈ। ਔਰ ਕਈ ਕਹਿਣਗੇ ਜੀ ਅਸੀਂ ਵੀ ਇਵੇਂ ਹੀ ਕਰਵਾਉਣਾ ਹੈ।
ਐਵੇਂ ਕਰਵਾਉਣਾ।
ਔਰ ਹੁਣ ਉਹਦੇ ਚ ਗੱਲ ਇਹ ਨਹੀਂ ਹੈ ਫੋਟੋਜੀਨਿਕ, ਤੁਸੀਂ ਹੋਰ ਥਾਂ ਤੇ ਜਾ ਕੇ ਫੋਟੋਆਂ ਲਵਾਓ। ਗੁਰੂ ਗ੍ਰੰਥ ਸਾਹਿਬ ਦੇ ਨਾਲ ਸਾਹਮਣੇ ਜਦੋਂ ਤੁਸੀਂ ਬੈਠਦੇ ਹੋ, ਤੁਹਾਡਾ ਸਿੱਖ ਹੋਣਾ ਜ਼ਰੂਰੀ ਹੈ, ਕਿਉਂਕਿ ਤੁਹਾਡਾ ਫੇਥ ਹੀ ਤਾਂ ਹੋਏਗਾ। ਸਿੱਖ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹਨੇ ਉਹਨਾਂ ਦੀਆਂ ਸਿੱਖਿਆਵਾਂ ਦੇ ਮੁਤਾਬਕ ਆਪਣਾ ਜੀਵਨ ਜਿਉਣ ਦਾ ਜਿਹੜਾ ਪ੍ਰਣ ਲੈਣਾ, ਔਰ ਤਾਂ ਹੀ ਉਸ ਦੀ ਵੈਲਿਡਿਟੀ ਵੀ ਹੈ।
ਗੁਰੂ ਮਾਨਿਓ ਗ੍ਰੰਥ। ਜੀ।
ਪਰ ਇਹ ਜਿਹੜੀ ਸ਼ੋਬਿਜ਼ ਬਣ ਗਈ, ਨਤੀਜਾ ਇਹ ਹੈ ਵੀ ਇਸ ਨੂੰ ਤੁਸੀਂ ਕਹਿ ਸਕਦੇ ਹੋ ਕਿ ਕੋਈ ਗੈਰ ਮੁਸਲਮਾਨ ਨਿਕਾਹ ਕਰਾ ਸਕਦਾ?
ਜੀ।
ਉਹ ਕਹੇ ਜੀ ਨਹੀਂ ਨਹੀਂ, ਮੈਂ ਜਿਹੜਾ ਨਾ ਬਹੁਤ ਹੈ, ਉਹ ਤਾਂ ਬਹੁਤ ਕੁਇਕ ਹੋ ਜਾਂਦਾ, ਉਹਨੇ ਬਸ ਕਰਨਾ ਕਾਜ਼ੀ ਨੇ, ਅਸੀਂ ਕੁਇਕਲੀ ਨਿਕਾਹ ਕਰ ਲਈਏ।
ਜੀ।
ਜਾਂ ਜਿਹਦਾ ਫੇਥ ਨਹੀਂ ਹੈ ਉਹ ਅੱਗ ਨਾਲ ਫੇਰੇ ਲੈ ਲੈ ਜਾ ਕੇ।
ਲੇਕਿਨ ਕਿਉਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਅਸੀਂ ਐਸੀ ਕਿਉਂ ਕਮੋਡਿਟੀ ਬਣਾ ਦਿੱਤਾ ਹੈ ਕਿ ਉਸ ਦਾ ਇਹ ਹਲਕਾਪਨ ਜਿਹੜਾ ਹੈ, ਚਾਰ ਚਫੇਰੇ ਇਹ ਕਮਰਸ਼ੀਅਲਾਈਜ਼ ਧਰਮ ਨੂੰ ਅਸੀਂ ਕਰਨ ਤੱਕ ਪਹੁੰਚ ਗਏ ਹਾਂ। What will you teach youth abroad or new generation here to remind them of Maryada if Sikh priests are selling out to celebrities and letting anyone have Shri Guru Granth Sahib or Anand Karaj? ਕਿ ਜਿਹੜਾ ਇਹਨਾਂ ਨੂੰ ਤਾਂ ਕੀ ਹੈ, ਜਿੱਥੇ ਮਰਜ਼ੀ ਤੁਸੀਂ ਲੈ ਜਾਓ ਉਹਨਾਂ ਨੂੰ ਕਹੋ, ਔਰ ਇਹ ਬਹੁਤ ਐਕਸਟਰਾ ਮਨੀ ਦਿੰਦੇ ਨੇ। ਮੈਨੂੰ ਯਾਦ ਹੈ, ਵਾਸ਼ਿੰਗਟਨ ਦੇ ਹਵਾਲੇ ਨਾਲ, ਮੈਂ ਨਾਂ ਨਹੀਂ ਲਵਾਂਗਾ, ਕਿ ਜਦੋਂ ਇਹ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਕਿ ਆਨੰਦ ਕਾਰਜ ਸਿਰਫ ਗੁਰਦੁਆਰੇ 'ਚ ਹੀ ਹੋਣਗੇ, ਹੋਟਲ 'ਚ ਨਹੀਂ, ਲੇਕਿਨ ਹੋਟਲਾਂ 'ਚ ਵੀ ਹੋਏ, ਹੋ ਰਹੇ ਨੇ, ਔਰ ਜਿਹੜੇ ਉੱਥੇ ਜਾ ਕੇ ਪੜ੍ਹਾਉਂਦੇ ਨੇ ਉਹ ਤਿੰਨ ਗੁਣਾ ਜਾਂ ਚਾਰ ਗੁਣਾ ਜ਼ਿਆਦਾ ਪੈਸੇ ਬਣਾਉਂਦੇ ਨੇ ਦੂਜਿਆਂ ਨਾਲੋਂ, ਕਿਉਂਕਿ ਜਿਨ੍ਹਾਂ ਨੇ ਕਰਨਾ ਉਹਨਾਂ ਨੂੰ ਕਹਿੰਦਾ ਜੀ ਆ ਜਾਓ, $2000, ਬੜੀ ਚਾਅ ਨਾਲ ਜਾਂਦੇ ਨੇ। ਹਾਂਜੀ, ਉਹਨਾਂ ਨੂੰ ਕੋਈ ਸ਼ਰਮ ਹਿਆ ਨਹੀਂ ਹੈ ਕਿ ਭਾਈ ਇਹ ਅਲਟੀਮੇਟਲੀ ਇਹ ਪੈਸਾ ਤੁਹਾਨੂੰ ਕਿੱਥੇ ਲੈ ਕੇ ਜਾਏਗਾ। ਹੈਂ। ਔਰ ਫਿਰ ਬਹੁਤ ਕੁਝ ਜਿਹੜਾ ਹੈ ਉਹ ਸ਼ਰਧਾ ਦੇ ਨਾਂ ਥੱਲੇ ਪਾਸ ਹੋ ਜਾਂਦਾ ਹੈ। ਉਹ ਕਹਿੰਦੇ ਜੀ ਦੇਖੋ, ਉਹਨਾਂ ਨੇ ਸ਼ਰਧਾ ਦੇ ਨਾਲ ਕਿਹਾ ਜੀ ਅਸੀਂ ਸਿੱਖੀ ਦੇ ਮੁਤਾਬਕ ਆਪਣਾ ਆਨੰਦ ਕਾਰਜ ਕਰਨਾ ਹੈ। ਹੁਣ ਉਹਨਾਂ ਦੀ ਸ਼ਰਧਾ ਹੈ ਜੀ। ਬਾਈ, ਸ਼ਰਧਾ ਇੱਕ ਜੇ ਫੇਥ ਨਹੀਂ ਹੈ, ਸ਼ਰਧਾ ਤਾਂ ਫੇਥ ਨਾਲ ਜੁੜੀ ਹੁੰਦੀ ਹੈ। ਉਹਨਾਂ ਨੂੰ ਚੰਗਾ ਲੱਗਦਾ, ਠੀਕ ਹੈ, ਕੋਈ ਵੀ ਸਿੱਖੀ ਮੰਡਲ ਚ ਆਏ, ਕੋਈ ਉਹਦੇ ਚ ਰੁਕਾਵਟ ਨਹੀਂ। ਅਸੀਂ ਕਨਵਰਸ਼ਨ 'ਚ ਯਕੀਨ ਨਹੀਂ ਕਰਦੇ, ਅਸੀਂ ਤਾਂ ਸਮਝਦੇ ਹਾਂ ਕੋਈ ਚੰਗਾ ਇਨਸਾਨ ਜਿਸ ਵੀ ਮਜ਼ਹਬ 'ਚ ਹੈ, ਜੇ ਉਹਨੂੰ ਆਪਣੇ ਮਜ਼ਹਬ ਦੇ ਵਿੱਚ ਤਸੱਲੀ ਹੈ ਤੇ ਉਹ ਸਟਿਲ ਬਾਣੀ ਸੁਣਨਾ, ਸੰਗਤ ਦੇ ਵਿੱਚ ਹਾਜ਼ਰ ਹੋਣਾ। ਕੋਈ ਗੁਰਦੁਆਰੇ 'ਚ ਬੈਠੇ ਕਿਸੇ ਨੂੰ ਪੁੱਛਦਾ ਥੋੜੀ ਹੈ ਵੀ ਤੂੰ ਕੌਣ ਹੈ, ਕਿੱਥੋਂ ਆਇਆ ਹੈ।
ਤੂੰ ਕੌਣ ਹੈ,
ਕੋਈ ਲੰਗਰ ਛਕਣ ਵਾਲੇ ਨੂੰ ਥੋੜੀ ਪੁੱਛਦਾ ਵੀ ਤੂੰ ਕੌਣ ਹੈ, ਕਿੱਥੋਂ ਆਇਆ।
No, never.
ਪਰ ਜਿਹੜੀਆਂ ਚੀਜ਼ਾਂ ਐਕਸਕਲੂਸਿਵਲੀ ਸਿੱਖ ਮਰਿਆਦਾ ਦਾ ਹਿੱਸਾ ਨੇ, ਉਹਦੇ ਲਈ ਘੱਟੋ ਘੱਟ ਉਸ ਪ੍ਰੋਟੋਕੋਲ ਨੂੰ ਤਾਂ ਫੋਲੋ ਕਰਨਾ ਚਾਹੀਦਾ ਹੈ। ਔਰ ਇਹ ਉਹਨਾਂ ਨੇ ਕਿਹਾ ਕਿ ਵੀ ਇਹਦੇ 'ਚ ਜਿਹੜਾ ਹੈ, even outside gurdwaras I am seeing tweezers, cosmetics, photos of Hindu gods alongside gurus being sold by Sikh shopkeepers. ਇਹ ਹਾਲ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਸਾਰੀ ਜਿਹੜੀ ਹੈ ਡਰਾਮੇਬਾਜ਼ੀ ਉਹ ਚੱਲ ਰਹੀ ਹੈ। ਦੁਕਾਨਦਾਰ ਨੇ ਧਰਮ ਨੂੰ ਵੀ ਵੇਚਿਆ, ਰੱਬ ਨੂੰ ਵੀ ਵੇਚਦੇ ਨੇ, ਆਪਣਾ ਈਮਾਨ ਵੀ ਵੇਚਦੇ ਨੇ। This is it. No Sikh has any moral authority to stop non-Sikh Anand Karaj at Gurdwaras abroad. Now you will see the damage and misrepresentation of Sikh in masses when pictures of another Bollywood Anand Karaj go viral. Shame on clergy or priests who couldn't refuse and put their foot down to uphold Maryada. ਔਰ ਇਹਦੇ ਚ ਉਹਨਾਂ ਨੇ ਫਿਰ ਅਖੀਰ ਆਪਣੀ ਜਿਹੜੀ ਹੈ ਉਪਰਾਮਤਾ ਵੀ ਜ਼ਾਹਰ ਕੀਤੀ ਹੈ ਕਿ ਵੀ ਇਹ ਇਹਨਾਂ ਦੇ ਖਿਲਾਫ ਕੋਈ ਸਿੱਖ ਕਿਉਂ ਨਹੀਂ ਬੋਲਦਾ ਨੇ।
ਕਿਉਂ ਨਹੀਂ ਬੋਲਦਾ।
ਔਰ ਅਸੀਂ ਸਮਝਦੇ ਹਾਂ ਵੀ ਭੈਣ ਜੀ ਅਮਨਜੋਤ ਕੌਰ ਸਿੱਖ ਸਪਿਰਿਟ ਦੀ ਵੀ ਔਰ ਜਿਹੜੀਆਂ ਸਿੱਖ ਵੈਲਿਊਜ਼ ਨੇ ਉਸ ਦੀ ਟਰੂ ਨੁਮਾਇੰਦਗੀ ਕਰਦੇ ਨੇ ਔਰ ਇਹਦੇ 'ਚ ਕਿਸੇ ਦੇ ਖਿਲਾਫ ਕੁਝ ਨਹੀਂ ਹੈ। ਅਸੀਂ ਆਪਣਾ ਆਪ ਸੰਭਾਲੀਏ। ਔਰ ਜਿਵੇਂ ਮੈਂ ਆਪਣੇ ਮਿੱਤਰ ਸ਼ੇਖ ਸਾਹਿਬ ਦੀ ਗੱਲ ਕਰਦਾ ਸੀ, ਕਹਿੰਦੇ ਸਾਡੀ ਪ੍ਰੋਬਲਮ ਇਹ ਹੈ ਕਿ ਅਸੀਂ ਟੂ ਕਲੋਜ਼ ਹੈ, ਕਿਸੇ ਨੂੰ ਵਿੱਚ ਵੜਨ ਨਹੀਂ ਦਿੰਦੇ। ਉਹ ਮੌਲਵੀ ਸਾਡੇ ਡਿਸਾਈਡ ਕਰਦੇ ਨੇ ਵੀ ਕੀ ਕਰਨਾ, ਤੇ ਤੁਹਾਡਾ ਇਹ ਹੈ ਕਿ ਤੁਸੀਂ ਇੰਨੇ ਓਪਨ ਹੋ ਕਿ ਤੁਸੀਂ ਆਪਣੇ ਇੰਟਰਸਟ ਨੂੰ ਵੀ ਪ੍ਰੋਟੈਕਟ ਨਹੀਂ ਕਰਦੇ, ਜਿਹੜਾ ਮਰਜ਼ੀ ਜਿਹੜਾ ਹੈ ਉਹ ਜਿਹਨੂੰ ਮਰਜ਼ੀ ਲੈ ਕੇ ਉਹ ਸਿੱਖੀ ਵੈਲਿਊਜ਼ ਨੂੰ ਜਿੱਧਰ ਮਰਜ਼ੀ ਦੌੜ ਜਾਏ। ਔਰ ਇਹ ਹਾਲ ਅੱਜ ਇਸ ਨਤੀਜੇ ਚੋਂ ਹੀ ਨਿਕਲਦਾ।
ਜੀ ਡਾਕਟਰ ਸਾਹਿਬ, ਬਿਲਕੁਲ। ਹੁਣ ਸਰ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਗਤ ਨਾਮਦੇਵ ਜੀ ਦਾ 31ਵਾਂ ਸ਼ਬਦ, ਕਿਉਂਕਿ 59 ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਚੁਣਿਆ, ਬੜਾ ਬਰੀਫ ਸ਼ਬਦ ਹੈ ਔਰ ਪਿਛਲੇ ਸ਼ਬਦ ਵਾਂਗ ਵੀ ਇਹ ਜਿਹੜਾ ਰਾਮਕਲੀ ਰਾਗ ਦੇ ਵਿੱਚ ਹੈ, ਬਾਣੀ ਨਾਮਦੇਵ ਜੀ ਕੀ ਰਾਮਕਲੀ ਘਰ ਪਹਿਲਾ। ਮਾਏ ਨਾ ਹੋਤੀ ਬਾਪ ਨਾ ਹੋਤਾ, ਕਰਮ ਨਾ ਹੋਤੀ ਕਾਇਆ, ਹਮ ਨਹੀਂ ਹੋਤੇ ਤੁਮ ਨਹੀਂ ਹੋਤੇ, ਕਵਨ ਕਹਾ ਤੇ ਆਇਆ। ਰਾਮ ਕੋਏ ਨਾ ਕਿਸ ਹੀ ਕੇਰਾ, ਜੈਸੇ ਤਰਵਰ ਪੰਖ ਬਸੇਰਾ ਰਹਾਉ। ਹੁਣ ਇਸ ਦੇ ਵਿੱਚ ਮੂਲ ਤੌਰ ਤੇ ਭਗਤ ਨਾਮਦੇਵ ਜੀ ਰੱਬ ਦੀ ਬੰਦਗੀ ਔਰ ਰੱਬ ਦੀ ਹੋਂਦ, ਜਲ ਚ ਵੀ, ਥਲ ਚ ਵੀ, ਪਹਿਲਾਂ ਵੀ, ਪਿੱਛੋਂ ਵੀ, ਆਦ ਸੱਚ ਜੁਗਾਦ ਸੱਚ, ਉਸ ਨੂੰ ਬਿਆਨ ਕਰਦੇ ਨੇ ਕਿ ਹੇ ਰਾਮ, ਰਾਮ ਹੈ ਰਮਿਆ ਹੋਇਆ ਹੈ, ਦਸ਼ਰਥ ਦਾ ਬੇਟਾ ਰਾਮ ਨਹੀਂ ਹੈ। ਕੋਈ ਨਾ ਕਿਸ ਹੀ ਕੇਰਾ, ਕਿ ਇਸ ਦੁਨੀਆ ਦੇ ਵਿੱਚ ਕੋਈ ਵੀ ਕਿਸੇ ਦਾ ਨਹੀਂ ਔਰ ਇਹ ਦੁਨੀਆ ਇਵੇਂ ਹੀ ਹੈ ਜੈਸੇ ਤਰਵਰ ਪੰਖ ਬਸੇਰਾ। ਤਰਵਰ ਦਰਖਤ ਨੂੰ ਕਹਿੰਦੇ ਨੇ, ਪੰਖ ਪੰਛੀ ਨੂੰ ਕਹਿੰਦੇ ਨੇ। ਜਿਵੇਂ ਪੰਛੀ ਆ ਕੇ ਰਾਤ ਨੂੰ ਵਕਤ ਗੁਜ਼ਾਰਦੇ ਨੇ ਉਸ ਦਰਖਤ ਦੇ ਉੱਤੇ, ਸਵੇਰ ਹੁੰਦਿਆਂ ਉੱਡ ਜਾਂਦੇ ਨੇ, ਔਰ ਇਸੇ ਤਰ੍ਹਾਂ ਇਹ ਦੁਨੀਆ ਇੱਕ ਉਸ ਦਰਖਤ ਵਾਂਗ ਹੈ ਜਿਹਦੇ ਥੱਲੇ ਅਸੀਂ ਆ ਕੇ ਬੈਠਦੇ ਹਾਂ, ਇਹ ਰੂਹ ਆਈ ਹੈ ਤੇ ਫਿਰ ਅਲਟੀਮੇਟ ਸਾਡਾ ਮੁਕਾਮ ਹੋਰ ਹੈ, ਇਸ ਰੂਹ ਨੇ ਉੱਡ ਜਾਣਾ ਹੈ, ਇੱਥੇ ਰਹਿਣ ਵਾਲੀ ਕੋਈ ਚੀਜ਼ ਨਹੀਂ ਹੈ। ਫਿਰ ਉਹਨਾਂ ਨੇ ਫਰਮਾਇਆ, ਮਾਏ ਨਾ ਹੋਤੀ ਬਾਪ ਨਾ ਹੋਤਾ, ਕਰਮ ਨਾ ਹੋਤੀ ਕਾਇਆ, ਹਮ ਨਹੀਂ ਹੋਤੇ ਤੁਮ ਨਹੀਂ ਹੋਤੇ, ਕਵਨ ਕਹਾਂ ਤੇ ਆਇਆ। ਕਿ ਵੀ ਸਾਡੀ ਹੋਂਦ ਮਾਂ ਦੇ ਨਾਲ ਹੈ, ਬਾਪ ਦੇ ਨਾਲ ਹੈ। ਜੇ ਮਾਂ ਬਾਪ ਨਾ ਹੁੰਦੇ ਤੇ ਫਿਰ ਨਾ ਹੀ ਸਾਡਾ ਸਰੀਰ ਹੋਣਾ ਸੀ, ਨਾ ਹੀ ਸਾਡੇ ਕਰਮ ਹੋਣੇ ਸੀ। ਸਰੀਰ ਹੈ ਤਾਂ ਮਾੜੇ ਚੰਗੇ ਅਸੀਂ ਕੰਮ ਕਰਦੇ। ਔਰ ਇਹ ਜੇ ਅਸੀਂ ਨਾ ਹੁੰਦੇ, ਕੋਈ ਹੋਰ ਨਾ ਹੁੰਦਾ, ਤੇ ਫਿਰ ਕੌਣ ਕਿਹਨੂੰ ਪੁੱਛਦਾ ਕਿ ਤੂੰ ਕਿੱਥੋਂ ਆਇਆ? ਤੇ ਅਲਟੀਮੇਟ ਹਕੀਕਤ ਇਹ ਹੈ, ਰਾਮ ਕੋਈ ਨਾ ਕਿਸੇ, ਕੋਈ ਕਿਸੇ ਦਾ ਨਹੀਂ ਹੈ ਔਰ ਇਹ ਦੁਨੀਆ ਉਵੇਂ ਹੀ ਹੈ ਜੈਸੇ ਤਰਵਰ ਪੰਖ ਬਸੇਰਾ। ਚੰਦ ਨਾ ਹੋਤਾ ਸੂਰ ਨਾ ਹੋਤਾ, ਪਾਣੀ ਪਵਨ ਮਿਲਾਇਆ, ਸ਼ਾਸਤ ਨਾ ਹੋਤਾ ਵੇਦ ਨਾ ਹੋਤਾ, ਕਰਮ ਕਹਾਂ ਤੇ ਆਇਆ। ਕਿ ਨਾ ਹੀ ਚੰਦਰਮਾ ਹੋਣਾ ਸੀ, ਨਾ ਹੀ ਜਿਹੜਾ ਸੂਰਜ ਹੋਣਾ ਸੀ, ਔਰ ਪਾਣੀ ਔਰ ਪਵਨ ਇਹ ਜਿਹੜਾ ਰੱਬ ਨੇ ਪੈਦਾ ਕੀਤੇ, ਪਾਣੀ ਪੈਦਾ ਕੀਤਾ, ਹਵਾ ਆਈ, ਸਾਡੀ ਹੋਂਦ, ਮਾਤਾ ਪਿਤਾ ਪੈਦਾ ਹੋਏ, ਉਹਨਾਂ ਦੀ ਹੋਂਦ ਚੋਂ ਅੱਗੋਂ ਉਹਨਾਂ ਦੀ ਔਲਾਦ। ਤੇ ਜੇ ਹੁੰਦਾ ਹੀ ਕੁਛ ਨਾ, ਤੇ ਨਾ ਫਿਰ ਸ਼ਾਸਤਰ ਹੋਣੇ ਸੀ, ਨਾ ਵੇਦ ਹੋਣੇ ਸੀ, ਤੇ ਫਿਰ ਚੰਗੇ ਤੇ ਮਾੜੇ ਕਰਮਾਂ ਦੀ ਗੱਲ ਕਿੱਥੋਂ ਹੋਣੀ ਸੀ? ਔਰ ਅਖੀਰ ਉਹਨਾਂ ਨੇ, ਭਗਤ ਜੀ ਨੇ ਅਖੀਰਲੇ ਆਪਣੇ ਪਦੇ ਦੇ ਵਿੱਚ ਸਾਰੇ ਦਾ ਫਿਰ ਉਸ ਰਹਾਉ ਦੇ ਸਾਰ ਨੂੰ ਦੁਹਰਾਇਆ।
ਖੇਚਰ ਭੂਚਰ ਤੁਲਸੀ ਮਾਲਾ ਗੁਰ ਪ੍ਰਸਾਦੀ ਪਾਇਆ, ਨਾਮਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਇਆ। ਹੁਣ ਇਹਦੇ 'ਚ ਜਿਵੇਂ ਉੱਪਰ ਉਹਨਾਂ ਨੇ ਓਵਰਆਲ ਜ਼ਿੰਦਗੀ ਦੀ ਹਕੀਕਤ ਬਿਆਨੀ ਕਿ ਕੁਝ ਵੀ ਸਥਿਰ ਨਹੀਂ ਹੈ ਉਸ ਵਾਹਿਗੁਰੂ ਤੋਂ ਬਿਨਾਂ, ਔਰ ਅਖੀਰਲੇ ਪਦੇ 'ਚ ਦੋ ਜਿਹੜੀਆਂ ਪ੍ਰੈਕਟਿਸਿਸ, ਜਿਵੇਂ ਜੋਗੀਆਂ ਦੇ ਵਿੱਚ ਸਾਹ ਅੰਦਰ ਨੂੰ ਖਿੱਚਣਾ, ਰੋਕਣਾ, ਛੱਡਣਾ, ਉਸ ਨੂੰ ਜਿਹੜਾ ਪ੍ਰਾਣ ਚਾੜਨੇ ਉਤਾਰਨੇ ਅਸੀਂ ਕਹਿੰਦੇ ਹਾਂ, ਔਰ ਇਹ ਕੁੰਭਕ ਰੇਚਕ ਜਿਹੜਾ ਇਹ ਸਾਰੇ ਨਾਲ ਜੁੜਿਆ ਪ੍ਰਾਣਾਯਾਮ, ਉਸ ਨੂੰ ਰੈਫਰ ਕੀਤਾ। ਖੇਚਰ ਭੂਚਰ ਪ੍ਰਾਣ ਚਾੜਨੇ ਤੇ ਉਤਾਰਨੇ, ਤੁਲਸੀ ਮਾਲਾ, ਇੱਕ ਤੁਲਸੀ ਦੀ ਜਿਹੜਾ ਹੈ ਉਹ ਮਾਲਾ ਪਾ ਕੇ ਵਿਸ਼ਨੂੰ ਦੀ ਭਗਤੀ। ਉਹਨਾਂ ਨੇ ਭਗਤ ਜੀ ਕਹਿੰਦੇ ਨੇ ਮੈਨੂੰ ਕੋਈ ਸਾਹ ਉੱਤੇ ਥੱਲੇ ਚਾੜਨ ਦੀ ਲੋੜ ਨਹੀਂ ਹੈ, ਕੋਈ ਯੋਗੀਆਂ ਦਾ ਪ੍ਰਾਣਾਯਾਮ ਕਰਨ ਦੀ ਲੋੜ ਨਹੀਂ, ਨਾ ਹੀ ਬ੍ਰਾਹਮਣ ਦੇ ਕਰਮਕਾਂਡ ਦੀ ਤੁਲਸੀ ਮਾਲਾ ਦੀ ਲੋੜ ਹੈ। ਗੁਰ ਪ੍ਰਸਾਦੀ ਪਾਇਆ, ਮੇਰਾ ਤਾਂ ਮਿਲਾਪ ਉਸ ਅਕਾਲ ਪੁਰਖ ਨਾਲ ਗੁਰੂ ਦੀ ਕਿਰਪਾ ਦੇ ਨਾਲ ਹੋਇਆ ਹੋਇਆ। ਨਾਮਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਇਆ। ਭਗਤ ਨਾਮਦੇਵ ਜੀ ਕਹਿੰਦੇ ਨੇ, ਪ੍ਰਣਵੈ ਕਹਿੰਦੇ ਨੇ ਕਿ ਉਹ ਵਾਹਿਗੁਰੂ ਜਿਹੜਾ ਕਿ ਅਸਲ ਦੇ ਵਿੱਚ ਅਸਲੀਅਤ ਹੈ, ਪਰਮ ਤੱਤ ਹੈ, ਦੁਨੀਆ ਦੇ ਸਾਰੇ ਤੱਤਾਂ ਦਾ ਜਿਹੜਾ ਪਰਮ ਤੱਤ ਹੈ ਉਹ ਵਾਹਿਗੁਰੂ ਹੈ। ਸਤਿਗੁਰ ਹੋਏ ਲਖਾਇਆ, ਸਤਿਗੁਰੂ ਨੇ ਰਹਿਮਤ ਕਰਕੇ ਮੈਨੂੰ ਉਸ ਪਰਮ ਤੱਤ ਵਾਹਿਗੁਰੂ ਦੇ ਨਾਲ ਮਿਲਾ ਦਿੱਤਾ ਹੈ। ਮੈਨੂੰ ਸਾਹ ਚਾੜਨ ਉਤਾਰਨ ਦੀ ਲੋੜ ਨਹੀਂ, ਤੁਲਸੀ ਮਾਲਾ ਦੀ ਲੋੜ ਨਹੀਂ, ਫਜ਼ੂਲ ਦੀ ਕਿਸੇ ਬਹਿਸ ਕਿ ਕੌਣ ਕਿੱਥੋਂ ਆਇਆ ਜਿਹੜੀ ਸ਼ਾਸਤਰਾਂ ਦੀ ਔਰ ਦੂਜੀ ਡਿਬੇਟ ਹੈ, ਇਹਦੀ ਲੋੜ ਨਹੀਂ ਹੈ। ਗੁਰ ਪ੍ਰਸਾਦੀ ਪਾਇਆ, ਮੈਂ ਉਸ ਪਰਮ ਤੱਤ ਨੂੰ ਗੁਰੂ ਦੀ ਬਖਸ਼ਿਸ਼ ਦੇ ਨਾਲ ਜਾਣ ਲਿਆ ਔਰ ਇਹੀ ਮੇਰੀ ਹਕੀਕਤ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੀ ਵਿਊਅਰਸ ਕੋਲ ਲੈਣੀ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।